ਵਿਸ਼ੇਸ਼ ਤੌਰ ਤੇ ਕਹਿੰਦੇ ਧੰਨਵਾਦ ਕਰਦੇ ਆ। ਗੁਰਇਕਬਾਲ ਸਿੰਘ ਜੀ ਕਹਿੰਦੇ ਮਾਹਲ, ਅੱਜ ਦੇ ਮੇਲੇ ਦੇ ਕਹਿੰਦੇ ਚੀਫ ਗੈਸਟ ਸਾਡੇ ਦਰਮਿਆਨ ਕਹਿੰਦੇ ਚੱਲ ਕੇ ਆ ਗਏ ਆ। ਔਰ ਉਹਨਾਂ ਦਾ ਕਹਿੰਦੇ ਗਹਿ ਗੜਵਾਂ ਧੰਨਵਾਦ ਕਰਦੇ ਆ। ਬੜੇ ਸਤਿਕਾਰ ਜੋ ਸ਼ਖਸੀਅਤ ਹੈ ਔਰ ਅੱਜ ਦੇ ਮੇਲੇ ਦੇ ਕਹਿੰਦੇ ਆਪਣਾ ਬੜੀ ਮਾਣ ਜੋ ਸ਼ਖਸੀਅਤ ਹੈ ਔਰ ਪੂਰੀ ਪ੍ਰਬੰਧਕ ਕਮੇਟੀ ਵੱਲੋਂ ਮੇਰੇ ਵੀਰੋ ਜਿਹੜਾ ਨਿੱਘਾ ਸਵਾਗਤ ਹੈ, ਮੋਸਟ welcome ਹੈ ਮੇਰੇ ਵੀਰੋ। ਕਰਦੀ ਹੈ।
ਅੱਜ ਤਾਂ ਦੇ ਕੇ ਭਾਈ ਸਾਹਮਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧਾਰੀਵਾਲ ਸਪੋਰਟਸ ਕਲੱਬ ਨੇ ਜੋ ਇੱਕ ਉਪਰਾਲਾ ਕੀਤਾ ਟੂਰਨਾਮੈਂਟ ਕਰਾਉਣ ਦਾ, ਬਹੁਤ ਵਧੀਆ ਉਪਰਾਲਾ। ਮੈਂ ਇਹਨਾਂ ਨੌਜਵਾਨਾਂ ਨੂੰ ਵਧਾਈ ਵੀ ਦਿੰਦਾ, ਕਿਉਂਕਿ ਸਪੋਰਟਸ ਕਲੱਬ ਧਾਰੀਵਾਲ ਦੇ ਜੋ ਨੌਜਵਾਨ ਨੇ, ਸੰਨੀ ਜੀ, ਸ਼ੈਲੀ ਜੀ, ਆਸ਼ੂ ਜੀ, ਗੁਰਮੁਖ ਜੀ ਤੇ ਰੰਮਾ ਜੀ, ਇਹਨਾਂ ਨੇ ਨਾ ਇੱਕ ਬਹੁਤ ਹੀ ਵਧੀਆ, ਜਿਹਦੇ ਨਾਲ ਇੱਕ ਬੱਚਿਆਂ ਨੂੰ ਪ੍ਰੇਰਨਾ ਮਿਲੇਗੀ ਕਿ ਉਹ ਕਿ ਨਸ਼ੇ ਜਾਂ ਗਲਤ ਆਦਤਾਂ ਤੋਂ ਹਟ ਕੇ ਆਪਾਂ ਖੇਡਾਂ ਵਾਲੇ ਬੰਨੇ ਪਈਏ। ਜੇ ਸਾਡਾ ਨੌਜਵਾਨ ਤੰਦਰੁਸਤ ਹੈ ਤੇ ਸਾਡਾ ਪੰਜਾਬ ਤੰਦਰੁਸਤ ਹੈ। ਤੇ ਵਧੀਆ ਜਿਹੜਾ ਤੰਦਰੁਸਤ ਇਨਸਾਨ ਹੈ, ਉਹਦੀ ਸੋਚ ਵੀ ਤੰਦਰੁਸਤ ਹੁੰਦੀ ਹੈ, ਵਧੀਆ ਦੇਸ਼ ਨੂੰ ਲੈ ਕੇ ਜਾਏਗਾ, ਕਿਉਂਕਿ ਸਾਡਾ ਬੱਚੇ ਸਾਡੇ ਦੇਸ਼ ਦਾ ਭਵਿੱਖ ਨੇ। ਜੇ ਇਹਨਾਂ ਨੂੰ ਅਸੀਂ ਬਚਾ ਲਈਏ ਤੇ ਸਮਝ ਲਓ ਕਿ ਅਸੀਂ ਪੰਜਾਬ ਲਈ ਬਹੁਤ ਕੁਝ ਵੱਡਾ ਕਰ ਲਿਆ। ਮੈਂ ਇਹਨਾਂ ਨੌਜਵਾਨਾਂ ਨੂੰ ਵਧਾਈ ਦਿੰਦਾ ਫੇਰ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਪਰਿਵਾਰ ਵੱਲੋਂ ਕਿ ਇਸੇ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ। ਮੇਰੀ ਜਿੱਥੇ ਕਿਤੇ ਵੀ ਲੋੜ ਹੋਏਗੀ, ਚਾਹੇ ਸਰਕਾਰੀ ਦਰਬਾਰੇ, ਚਾਹੇ ਫਾਈਨੈਂਸ਼ੀਅਲੀ ਤੌਰ ਤੇ, ਮੈਂ ਹਮੇਸ਼ਾ ਇਹਨਾਂ ਦੇ ਨਾਲ ਹਾਂ। ਤੇ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਵੀ ਕਿਤੇ ਹਲਕੇ ਦੇ ਵਿੱਚ ਨੌਜਵਾਨ ਕੋਈ ਇਹੋ ਜਿਹਾ ਉਪਰਾਲਾ ਕਰਦੇ ਨੇ, ਮੈਂ ਉਚੇਚਾ ਤੌਰ ਤੇ ਪਹੁੰਚ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਦਾ ਤੇ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਜਿੱਥੇ ਕਿਤੇ ਮੇਰੀ ਲੋੜ ਹੈ, ਮੈਂ ਤੁਹਾਡੇ ਨਾਲ ਹਾਂ। ਮੈਂ ਇਹਨਾਂ ਨੂੰ ਫੇਰ ਸਾਰੇ ਨੌਜਵਾਨ ਟੀਮ ਨੂੰ, ਧਾਰੀਵਾਲ ਸਪੋਰਟਸ ਕਲੱਬ ਨੂੰ ਦਿੰਦਾ ਕਿ ਤਗੜੇ ਹੋ ਕੇ ਤੁਸੀਂ ਇਹ ਕਲੱਬ ਨੂੰ ਹੋਰ ਅੱਗੇ ਲੈ ਕੇ ਜਾਓ। ਚਾਹੇ ਮਹੀਨੇ ਦੇ ਮਹੀਨੇ ਦੇ ਵਿੱਚ ਇੱਕ ਵਾਰ ਕੋਈ ਨਾ ਕੋਈ ਟੂਰਨਾਮੈਂਟ ਕਰਾਓ, ਵਾਲੀਬਾਲ ਦਾ ਕਰਾਓ, ਬੈਡਮਿੰਟਨ ਦਾ ਕਰਾ ਲੈਣ, ਫੁੱਟਬਾਲ ਦਾ ਕਰਾ ਲੈਣ, ਕ੍ਰਿਕਟ ਦਾ ਕਰਾ ਲੈਣ, ਮੈਂ ਹਰ ਤਰ੍ਹਾਂ ਇਹਨਾਂ ਦੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਕਰਨਵੀਰ ਸਿੰਘ ਮਾਹਲ ਆ। ਮੈਂ ਸਰਦਾਰ ਗੁਰਇਕਬਾਲ ਸਿੰਘ ਮਾਹਲ ਜੀ ਦਾ ਸੁਪੁੱਤਰ ਹਾਂ। ਮੈਂ ਇੱਥੇ ਧਾਰੀਵਾਲ ਅੱਜ ਪਿਤਾ ਜੀ ਨਾਲ ਆਇਆ ਸੀ ਤੇ ਮੈਚ ਦੇ ਜਿਹੜੇ ਆਰਗੇਨਾਈਜ਼ਰ ਟੀਮ ਨੂੰ ਮਿਲ ਕੇ ਬਹੁਤ ਹੀ ਮੈਨੂੰ ਖੁਸ਼ੀ ਹੋਈ ਕਿ ਅਜੇ ਵੀ ਪੰਜਾਬ ਦੇ ਵਿੱਚ ਜਿਹੜਾ ਕਹਿੰਦੇ ਨੇ ਕਿ ਪੰਜਾਬ ਦੇ ਜਿਹੜੇ ਸੂਰਮੇ ਸੀ, ਉਹ ਜਿਉਂਦੇ ਨੇ, ਉਹ ਇੱਥੇ ਵੱਸਦੇ ਨੇ ਤੇ ਉਹ ਖੇਡ ਰਹੇ ਨੇ। ਸਾਡਾ ਪੰਜਾਬ ਰੰਗਲਾ ਪੰਜਾਬ ਹੈ ਤੇ ਇਸ ਮੁਹਿੰਮ ਨੂੰ ਵਾਪਸ ਅੱਗੇ ਪਹੁੰਚਾਉਣ ਤੱਕ ਜਿਹੜਾ ਆਪਣੇ ਉਪਰਾਲਾ ਕਰ ਰਹੀ ਹੈ ਧਾਰੀਵਾਲ ਦੀ ਟੀਮ, ਉਹਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਜਿਹੜੀ ਯੂਥ ਲਈ ਇੱਕ ਮੈਸੇਜ ਸੈੱਟ ਕਰ ਰਹੇ ਨੇ ਕਿ ਯੂਥ ਨੂੰ ਕਿਹੜੀ ਡਾਇਰੈਕਸ਼ਨ ਵੱਲ ਜਾਣਾ ਚਾਹੀਦਾ ਹੈ, ਕਿੱਧਰ ਜਾਣਾ ਚਾਹੀਦਾ ਹੈ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਜਿੱਥੇ ਵੀ ਸਾਡੇ ਪਰਿਵਾਰ ਵੱਲੋਂ, ਸਾਡੇ ਵੱਲੋਂ ਲੋੜ ਹੋਏਗੀ, ਬੀਇੰਗ ਮਾਈਸੈਲਫ, ਮੈਂ ਇੱਕ ਯੂਥ ਦਾ ਹੋ ਕੇ, ਇੱਕ ਯੰਗ, ਮੈਂ ਜਿੱਥੇ ਵੀ ਹੋਊਗਾ, ਮੈਂ ਆਪਣੇ ਪਰਿਵਾਰ ਦੇ ਨਾਲ, ਇਹ ਮੇਰਾ ਪਰਿਵਾਰ ਹੈ, ਜਿੱਥੇ ਵੀ ਹੋਣਗੇ ਅਸੀਂ ਇਹਨਾਂ ਦੇ ਨਾਲ ਖੜ੍ਹੇ ਹੋਵਾਂਗੇ। ਧੰਨਵਾਦ।